ਗੋਰਾ ਵੇਖੇ, ਕਾਲਾ ਵੇਖੇ, ਤਕੜਾ ਚਾਹੇ ਮਾੜਾ ਵੇਖੇ, ਅੱਜ ਦੇ ਰਾਂਝੇ ਦੀ ਜਿਵੇਂ ਕੋਈ ਹੀਰ ਬਦਲਦੀ ਰਹਿੰਦੀ ਏ। ਸ਼ੀਸ਼ਾ ਤਾਂ ਸ਼ੀਸ਼ਾ ਰਹਿੰਦਾ ਏ, ਤਸਵੀਰ ਬਦਲਦੀ ਰਹਿੰਦੀ ਏ। ਸ਼ੀਸ਼ਾ ਤਾਂ ਸ਼ੀਸ਼ਾ ਰਹਿੰਦਾ ਏ, ਤਸਵੀਰ ਬਦਲਦੀ ਰਹਿੰਦੀ ਏ। ਟੌਰ ਕੱਢ ਕੇ ਅੱਜ ਕੋਈ ਬੰਦਾ ਸ਼ੀਸ਼ੇ ਵੱਲ ਜੇ ਵੇਖੇ, ਟੌਰ ਕੱਢ ਕੇ ਜਦ ਕੋਈ ਬੰਦਾ ਸ਼ੀਸ਼ੇ ਦੇ ਵੱਲ ਵੇਖੇ, ਦੁਨੀਆ ਦੇ ਵਿੱਚ ਮੈਂ ਹੀ ਰੱਬ ਹਾਂ, ਉਹਨੂੰ ਪੈਣ ਭੁਲੇਖੇ। ਇਹ ਨਾ ਸੋਚੇ ਰੱਬ ਵੱਲੋਂ ਤਕਦੀਰ ਬਦਲਦੀ ਰਹਿੰਦੀ ਏ। ਸ਼ੀਸ਼ਾ ਤਾਂ ਸ਼ੀਸ਼ਾ ਰਹਿੰਦਾ ਏ, ਤਸਵੀਰ ਬਦਲਦੀ ਰਹਿੰਦੀ ਏ। ਸ਼ੀਸ਼ਾ ਤੇ ਦਿਲ ਨਾਜ਼ੁਕ ਦੋਵੇਂ, ਆਖੇ ਦੁਨੀਆ ਸਾਰੀ, ਲੱਖ ਜੋੜਿਆਂ ਜੁੜਦੇ ਨਹੀਂ, ਜੇ ਟੁੱਟ ਜੇ ਇੱਕ ਵਾਰੀ। ਜਿਵੇਂ ਕਿਸੇ ਦੇ ਹੱਥਾਂ ਦੀ ਤਕਦੀਰ ਬਦਲਦੀ ਰਹਿੰਦੀ ਏ। ਸ਼ੀਸ਼ਾ ਤਾਂ ਸ਼ੀਸ਼ਾ ਰਹਿੰਦਾ ਏ, ਤਸਵੀਰ ਬਦਲਦੀ ਰਹਿੰਦੀ ਏ। ਇਹ ਸ਼ਰੀਰ ਵੀ ਸ਼ੀਸ਼ਾ ਏ, ਇਹ ਸ਼ਰੀਰ ਵੀ ਸ਼ੀਸ਼ਾ ਏ, ਇਹ ਠੋਕਰ ਤੇ ਟੁੱਟ ਜਾਵੇ। ਗੁਲਾਮੀ ਵਾਲਾ ਆਖੇ ਬੂਟਾ ਫੇਰ ਨਾ ਮੁੜ ਕੇ ਥਿਆਵੇ। ਬੁੱਤ ਸੜ ਜਾਂਦਾ, ਰੂਹ ਵੀ ਫਿਰ ਸਰੀਰ ਬਦਲਦੀ ਰਹਿੰਦੀ ਏ। ਬੁੱਤ ਸੜ ਜਾਂਦਾ, ਰੂਹ ਤਾਂ ਫਿਰ ਸਰੀਰ ਬਦਲਦੀ ਰਹਿੰਦੀ ਏ। ਸ਼ੀਸ਼ਾ ਤਾਂ ਸ਼ੀਸ਼ਾ ਰਹਿੰਦਾ ਏ, ਤਸਵੀਰ ਬਦਲਦੀ ਰਹਿੰਦੀ ਏ। ਸ਼ੀਸ਼ਾ ਤਾਂ ਸ਼ੀਸ਼ਾ ਰਹਿੰਦਾ ਏ, ਤਸਵੀਰ ਬਦਲਦੀ ਰਹਿੰਦੀ ਏ। buta gulamiwala, ਕੋਟ ਈਸੇ ਖਾਂ, ਜ਼ਿਲ੍ਹਾ ਮੋਗਾ।